ਗੱਲਾਂ ਕਰਨ ਨੂੰ ਸਾਰੇ ਹੀ ਕਰਦੇ ਆ।
ਸੜਕ ਦੇ ਉੱਤੇ ਪਾਣੀ ਆਉਂਦਾ।
ਸੜਕ ਦੇ ਉੱਤੇ।
ਚਲੋ।
ਨਜ਼ਰ ਆਵੇ।
ਬਹੁਤ ਜ਼ਿਆਦਾ ਸੜਕ ਤੋਂ ਓਵਰਥਰੋ ਹੋ ਰਿਹਾ ਤੇ ਇਹਦਾ ਬਹੁਤ ਸਾਨੂੰ ਮੁਸ਼ਕਲ ਆ। ਇਸ ਕਰਕੇ ਵੀ ਇਹਦੇ ਸਾਫ ਸਫਾਈ ਹੋਵੇ ਛੱਪੜ ਦੀ, ਤੇ ਕੋਈ ਧਿਆਨ ਨਹੀਂ ਦਿੰਦਾ ਪਿਆ।
ਬਹੁਤ ਵਧੀਆ ਆਉਣ ਡਈ ਫੋਟੋ।
ਵੀਰ ਜੀ, ਕੀ ਨਾਂ ਆਪਣਾ ਜੀ?
ਹਾਂਜੀ, ਮੇਰਾ ਨਾਂ ਜੀ ਸਰਦਾਰ ਅਰਜਨ ਸਿੰਘ ਆ, ਮੇਰਾ ਪਿੰਡ ਨਿੱਜਰਪੁਰਾ। ਇਹ ਜੀ ਛੱਪੜ ਬਹੁਤ ਓਵਰਫਲੋ ਹੋਇਆ ਵਾ, ਸਾਨੂੰ ਬਹੁਤ ਇੱਥੇ ਮੁਸ਼ਕਲ ਆਉਂਦੀ ਨਿੱਜਰਪੁਰੇ ਵਾਲਿਆਂ ਨੂੰ। ਤਾਂ ਵੇਖੋ, ਪਾਣੀ ਤੁਹਾਡੇ ਸਾਹਮਣੇ ਹੀ ਹੈ, ਕਿੱਦਾਂ ਬਾਹਰ ਸਾਰਾ ਹੀ ਆਉਣ ਡਿਆ ਵਾ। ਆਉਣ ਜਾਣ ਦੀ, ਲੰਘਣ ਦੀ ਬੜੀ ਮੁਸ਼ਕਲ ਆਉਂਦੀ ਆ।
ਦਿੱਕਤ ਆਉਂਦੀ ਆ।
ਤੇ ਕੋਈ ਵੀ ਇੱਥੇ ਇਹਦੇ ਵੱਲ ਧਿਆਨ ਨਹੀਂ ਦਿੰਦਾ। ਅਸੀਂ ਚਾਹੁੰਦੇ ਆ ਕਿ ਸਾਡੇ ਪਿੰਡ ਵੱਲੋਂ ਅਸੀਂ ਚਾਹੁੰਦੇ ਆ ਕਿ ਸਾਡੇ ਇਹਦੇ ਵਿਕਾਸ ਕੀਤਾ ਜਾਵੇ, ਇਹ ਛੱਪੜ ਦੇ ਵੱਲ ਵੇਖਿਆ ਜਾਵੇ, ਇਹਦੇ ਵੱਲ ਧਿਆਨ ਦਿੱਤਾ ਜਾਵੇ। ਪੰਚਾਇਤ ਨੂੰ, ਜਿਹਨੂੰ ਮਰਜ਼ੀ ਵੀ, ਤੇ ਉਹ ਆਣ ਕੇ ਵੇਖੇ ਤੇ ਇਹਦਾ ਵਿਕਾਸ ਕੀਤਾ ਜਾਵੇ।
ਸਰਕਾਰ ਗਾੜੀ ਵੀ ਬੇਨਤੀ।
ਹਾਂਜੀ, ਇੱਥੇ ਪਹਿਲਾਂ ਇੱਕ ਸਾਡੇ ਲਾਗੇ ਹੈਗਾ ਖਾਨਕੋਟ ਪਿੰਡ, ਉੱਥੇ ਵੀ ਪਹਿਲਾਂ ਇੱਦਾਂ ਬਿਮਾਰੀਆਂ ਬਹੁਤ, ਇੱਦਾਂ ਬਿਮਾਰ ਲੋਕ ਹੋਏ ਆ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਪਿੰਡ ਵੀ ਇੱਦਾਂ ਹੋਵੇ, ਚਾਹੇ ਇੱਦਾਂ ਕੋਈ ਬਿਮਾਰੀ ਆਵੇ, ਚਾਹੇ ਬੱਚੇ ਬਿਮਾਰ ਹੋਣ, ਪਾਣੀ ਨੀਚੇ ਸਾਰਾ ਗੰਦਾ ਹੋਵੇ, ਪੀਣ ਯੋਗ ਪਾਣੀ ਨਾ ਰਵੇ। ਸਾਡੀ ਬੇਨਤੀ ਆ ਕਿ ਇਹਦੇ ਵੱਲ ਧਿਆਨ ਦਿੱਤਾ ਜਾਵੇ, ਇਹਨੂੰ ਜਲਦ ਤੋਂ ਜਲਦ ਜਿੱਦਾਂ ਵੀ ਆ ਸਹੀ ਕੀਤਾ ਜਾਵੇ, ਇਹਨੂੰ ਛੱਪੜ ਨੂੰ ਸਫਾਈ ਕੀਤੀ ਜਾਵੇ ਇਹਦੀ।